ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਆ ਆ ਗਈ ਸਾਡੀ ਬੰਬਰ ਚੰਗੜ, ਇਹ ਅੱਜ ਕੱਪੜੇ ਨਹੀਂ ਪਾਉਂਦੀ ਜੀ। ਸਤਿ ਸ਼੍ਰੀ ਅਕਾਲ ਬੁਲਾ ਦੇ ਛੇਤੀ ਦੇ ਕੇ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦੇ। ਪਲੀਜ਼ ਬੁਲਾ ਦੇ, ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾ ਦੇ। ਨਾ, ਆਪਣੀ ਮਰਜ਼ੀ ਦੀ ਮਾਲਕਣ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਦੁਪਹਿਰ ਦਾ ਟਾਈਮ ਆ ਜੀ, ਬਹੁਤ ਵਧੀਆ ਧੁੱਪਾਂ ਨਿਕਲੀ ਅੱਜ, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਕੱਲ੍ਹ ਵੀ ਵੈਸੇ ਨਿਕਲ ਆਈ ਤੀ, ਪਰ ਕੱਲ੍ਹ ਨਾਲੋਂ ਜ਼ਿਆਦਾ ਤੇਜ਼ ਅੱਜ ਹੈ ਨਾ। ਬਈ ਅੱਜ ਹੋਰ ਵੀ ਖੁਸ਼ਖਬਰੀ ਹੈ ਜੀ ਵੀ ਵਿੱਕੀ ਸਾਡਾ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਿੱਕੀ ਖੁਦ ਨਹੀਂ ਕਹਿੰਦਾ ਜੀ ਅਸੀਂ ਠੀਕ ਆ, ਅਸੀਂ ਕਹਿੰਦੇ ਹਾਂ ਠੀਕ ਹੈ।
ਨਹੀਂ, ਵਿੱਕੀ ਦਾ ਚਿਹਰਾ ਦੱਸ ਰਿਹਾ ਵੀ ਠੀਕ ਆ।
ਦੇਖ
ਵਿੱਕੀ ਹੁਣ ਕਈ ਵਾਰ ਬੰਦਾ ਬਿਮਾਰ ਹੁੰਦਾ ਨਾ, ਉਹਨੂੰ ਹੌਲੀ ਹੌਲੀ ਆਪਣਾ ਸਰੀਰ ਉਹੋ ਜਿਹਾ ਲੱਗਣ ਲੱਗ ਜਾਂਦਾ, ਇਹਦੇ ਕਰਕੇ ਨਾ ਉਹਨੂੰ ਐਂ ਲੱਗੀ ਜਾਂਦਾ ਵੀ ਇਹ ਹਾਲੇ ਮੈਂ ਬਿਮਾਰ ਆ। ਪਰ ਮੈਨੂੰ ਲੱਗ ਰਿਹਾ ਵੀ ਵਿੱਕੀ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਆ।
ਠੀਕ ਹੈ,
ਪਰਮਾਤਮਾ ਨੇ ਇਹਦੇ ਪਰ ਕਿਰਪਾ ਕਰ ਦੇਣੀ, ਇਹਨੇ ਬਹੁਤ ਵਧੀਆ ਠੀਕ ਹੋ ਜਾਣਾ।
ਠੀਕ
ਵਿਟਾਮਿਨ ਡੀ ਦੀ ਮੈਨੂੰ ਘਾਟ ਆ।
ਠੀਕ।
ਹਾਂ
ਹਾਂ, ਉਹ ਹੁਣ ਦੇਖਿਆ ਵੀ ਪਰਸੋਂ ਆਪਾਂ ਨੂੰ ਪਤਾ ਲੱਗਿਆ, ਪਰਮਾਤਮਾ ਨੇ ਕੱਲ੍ਹ ਤੇ ਸ਼ੁਰੂਆਤ ਕਰਤੀ।
ਹਾਂ,
ਧੁੱਪਾਂ ਦੀ
ਹਾਂ ਹਾਂ, ਵੀ ਇਹੀ ਜੀ ਕੋਈ ਗੱਲ ਨਹੀਂ ਹੈਗੀ।
ਧੁੱਪ ਨਿਕਲਣ ਲੱਗ ਗਈ।
ਜੇ ਕਹਿੰਦੇ ਹੁੰਦੇ ਦੁੱਖ ਦਿੰਦਾ ਨਾ, ਤਾਂ ਉਹ ਕੋਈ ਨਾ ਕੋਈ ਹੱਲ ਵੀ ਲੱਭ ਕੇ ਦਿੰਦਾ ਨਾਲ।
ਹੂੰ
ਸਹੀ ਗੱਲ ਆ।
ਹਾਂ, ਹਿੰਮਤ ਨਹੀਂ ਹਾਰਨੀ ਚਾਹੀਦੀ ਬੰਦੇ ਨੂੰ, ਹਨਾ। ਵੀ ਚਲੋ ਅੱਗੇ ਕਰਨੇ ਕਰਾਉਣੇ ਵਾਲਾ ਤਾਂ ਉਹ ਆ।
ਹੂੰ
ਚਾਹ ਦਾ ਟਾਈਮ ਹੋ ਗਿਆ, ਚਾਹ ਬਣਾਈ।
ਹੂੰ। ਓਏ ਤੂੰ ਕਿਤੇ ਇੰਨੀ ਲਿੱਤ ਕਾਹਤੇ ਕਰਦੀ ਹੈ, ਤੂੰ ਮੈਨੂੰ ਇਹ ਦੱਸ ਪਹਿਲਾਂ।
ਇਹ ਨਹੀਂ ਜੀ ਟਿਕਦੀ ਹੈਗੀ, ਬਸ ਇਹਦੇ ਨਾਲ ਪਤਾ ਨਹੀਂ।
ਹਾਂ,
ਇਹਦੇ ਹੁਣ ਕੁੱਟ ਕਰਕੇ ਮੈਂ ਕੱਪੜੇ ਪਾਉਣੇ ਆ, ਇਹਦਾ ਬੈਂਡ ਵਜਾ ਕੇ
ਅੱਗੇ ਦੇਖ ਲੈ, ਇਹ ਮਾੜਾ ਮੋਟਾ ਘੜੀ ਘੰਟਾ ਦੁਪਹਿਰੇ ਨੂੰ ਸੌਂ ਜੇ ਕਰਦੀ ਹੁੰਦੀ ਸੀ, ਚਾਹੇ ਠੰਡ ਹੋਵੇ ਚਾਹੇ ਗਰਮੀ। ਹੁਣ ਤਾਂ ਰਾਮ ਰਾਮ ਹੀ ਹੈ ਇਹਦਾ।
4-5 ਵਾਲੀ।
ਚਲੋ
ਇਹ 4 5 4 5 ਦੋ ਗਾਈ ਦੇ ਕੇ ਆ ਦੇ ਭੱਜ।
ਇਹਦੀ ਚਲੋ ਚਾਲ ਚਲੋ ਚਾਲ, ਬਸ ਆਈ ਕੁਛ।
ਬੋਲ ਬੋਲ ਕੇ ਤਾਂ ਨਹੀਂ 4 5
ਲੈ, ਲੱਤ ਕਿਵੇਂ ਮਾਰੀ, ਲੱਤ ਕਿਵੇਂ ਮਾਰੀ ਪਿੱਛੇ ਨੂੰ।
ਟੌਂਡੀ ਜੀ।
ਗਿਣ ਕੇ ਆਉਣਾ, ਗਿਣ ਕੇ।
1 2 3 4।
ਆਪ ਗਿਣੂਗੀ ਆਪ। ਹਾਏ ਜਿੱਤ ਗਈ, ਹਾਏ ਜਿੱਤ ਗਈ ਸ਼ੁਭੂ, ਹਾਏ ਸ਼ੁਭੂ ਜਿੱਤ ਗਈ, ਸ਼ੁਭੂ ਜਿੱਤ ਗਈ।
ਇਹ ਮਾਂ ਦਾ ਕਾਲਜੇ ਨਾਲ ਲੱਗ ਗਈ ਓਏ, ਆ ਠੰਡ ਪੈ ਗਈ ਮੇਰੇ।
ਇਹ ਬਹੁਤ ਲੱਤ ਹੋ ਕਰਨ ਲੱਗ ਗਈ ਜੀ, ਬਹੁਤ ਜ਼ਿਆਦਾ।
ਸ਼ਰਾਰਤ ਬਹੁਤ ਜ਼ਿਆਦਾ ਲੱਗੀ ਕਰਨ।
ਰੀਤ, ਡੈਡੀ ਕਹਿੰਦਾ ਰੀਤ ਇੱਜ਼ਤ ਕਰਦੀ ਆ ਫੜੀ ਕੇ ਰੱਖ ਕੇ।
ਗੋ ਲੈ ਲਈ ਸ਼ਦੈਰੀ ਇੰਡੀਆ ਗੋ। ਤੈਨੂੰ ਗੋ ਗੂ ਕੋਣ ਖਾ ਤੈਨੂੰ ਗੋ ਗੂ ਕੀ ਨਚਕਾ। ਡੈਡੀ ਕਹਿੰਦਾ ਰੀਤ ਰੀਤ ਕਰਦੀ ਹੈ।
ਨਹੀਂ ਨਹੀਂ ਨਹੀਂ।
ਦੇਖ
ਤੁੱਚੀ ਤਾਂ ਡੈਡੀ।
ਰੁਕ ਜਾ, ਰੁਕ ਜਾ।
ਹੈ ਸੰਦੀਪ, ਇਹ ਇੱਕ ਗੱਲ ਹੋਰ ਵੀ ਆ।
ਹਾਂ।
ਹੁਣ ਦੇਖ ਆਪਣਾ ਵਿੱਕੀ ਅੱਗੇ ਨਾਲੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਆ। ਹੁਣ ਕੱਲ ਕੋਲੂ ਆਪਾਂ ਸਾਗ ਸੂਗ ਬਣਾਈਏ।
ਨਾ, ਸਾਗ ਮੇਰਾ ਨਹੀਂ ਬਣਾਉਣ ਨੂੰ ਜੀ ਕਰਦਾ।
ਡੈਡੀ ਨੁਆ ਮੇਰੇ ਵੀਰ
ਕਾਹਤੇ?
ਤੇਰੀ ਵੀਡੀਓ ਬਣਾਉਂਦਾ ਲਿਆ। ਕਹਿੰਦੀ ਮੇਰੀ, ਹਾਏ, ਕਹਿੰਦੀ ਮੇਰੀ ਵੀਡੀਓ ਬਣਾ ਵੀ ਉਧਰ ਨਾ ਦੇ।
ਮੰਮੀ ਬਾਬਾ।
ਏ ਏ ਏ ਏ ਕਿੱਦੇ ਕਰਕੇ ਪਜਾਮੀ ਪਜਾਮੇ ਲੱਗੀ
ਮੇਰੀ ਤਾਂ ਉੱਠ ਗਈ।
ਆ ਗਿੱਗੀ ਮਾਮੀ।
ਖੋਦਾ।
ਏ ਨਾ ਆ ਮਾਰ। ਅੱਜ ਤੈਨੂੰ ਦੱਸਾਂ ਪਤਾ ਮੈਂ ਬਿੰਗੀ ਸੀ। ਡੈਡੀ ਮੇਰੀ ਵੀਡੀਓ ਬਣਾ ਲਾ। ਆ ਗਿਆ ਡੈਡੀ।
ਲੈ ਲੈ।
ਏ ਏ ਏ ਏ ਏ ਏ ਏ, ਮੇਰੀ ਚਿਚੜੀ ਆ ਗਈ। ਹਾਏ ਹਾਏ ਹਾਏ, ਦਵਾਈ ਦੇਣੀ ਪੈਣੀ ਆ, ਡਾਕਟਰ ਸਾਹਿਬ ਦਾ ਚੈੱਕਅਪ ਕਰਨਾ ਪੈਣਾ ਉਹਨੇ ਦਾ। ਆ ਦੇਖਾ ਆਇਓ ਜੀ ਢਿੱਡ ਆਪਣਾ, ਦੇਖਾਂ ਜੀ ਤੁਹਾਡੀ ਛਾਤੀ ਬੋਲਦੀ ਤਾਂ ਨਹੀਂ।
ਨਹੀਂ ਨਹੀਂ, ਅਰੇ ਨਹੀਂ, ਬਾਤੀ ਨਹੀਂ, ਅਰੇ ਯਾਰ, ਅਰੇ ਪਕਾਰੀ ਖਾਲੀ ਮਾਂ ਖਾਲੀ।
ਓਹ ਦੇਖਾਂ ਬੁਖਾਰ ਆ।
ਇਹਨੂੰ ਆਏ ਵੀ ਦਵਾਈ ਦੇ ਦੇਣੀ ਮੈਨੂੰ
ਹਾਂ,
ਨਹੀਂ ਆ ਕਿ ਤੂੰ ਮੇਰੇ ਜਦੇ ਥੱਪੜ ਮਾਰਦੀ ਆ, ਮੈਂ ਤੇਰੀ ਕਿਆ ਲੱਗਦੀ ਆ?
ਤਾਂ ਵਾ।
ਸਾਰੀ ਸਾਰੀ।
ਕੀ ਲੱਗਦੀ ਆ? ਸੌਰੀ ਕੌਣ ਕਹੂਗਾ? ਮੰਮਾ ਸੌਰੀ ਕਹਿ।
ਮੰਮੀ ਸਾਰੀ। ਮੈਂ ਪੱਤ ਕਰਾਂਗੀ ਉੱਠ।
ਪਹਿਲਾਂ ਗੱਲ ਸੁਣ ਮੇਰੀ,
ਅਰੇ ਪੱਤ ਕਰਾਂਗੀ।
ਪਹਿਲਾਂ ਮੇਰੀ ਗੱਲ ਸੁਣ।
ਅਰੇ ਪੱਤ ਕਰਾਂਗੀ।
ਪਹਿਲਾਂ ਬੂਟ ਪਾ, ਜਾਬਾਂ ਪਾ, ਕੱਪੜੇ ਪਾ।
ਮਾਰੀ ਮਾਰੀ ਪਾਣੀ। ਨਹੀਂ ਨਹੀਂ ਪਾਲੇ।
ਹੂੰ ਕਾਹਤੇ ਨਹੀਂ ਪਾਉਣਾ ਬਾਹਰ?
ਅੱਜ ਦੱਖਣ ਚੱਲਦਾ, ਜੇ ਚਾਰ ਕਿਣੀਆਂ ਪੈ ਗਈਆਂ ਸੂਰਜ ਗਾਇਬ ਹੋ ਜਾਣਾ ਫਿਰ।
ਅੱਛਾ ਜੀ।
ਮੇਰੀ ਵੀ ਬਾਉ ਬਣਾ ਦੋ।
ਬਣਾਉਂਦਾ ਤੇਰੀ ਵੀਡੀਓ, ਉੱਥੇ ਬਹਿ, ਉਹ ਉੱਥੇ ਮੰਮਾ ਕੋਲ ਬੈਠ, ਉੱਥੇ ਵੀਡੀਓ ਬਣਾਉਂਗਾ।
ਨਹੀਂ ਨਹੀਂ ਨਹੀਂ
ਉਹ ਉੱਥੇ ਬਹਿ ਕੇ ABC ਸੁਣਾ, ਉਹ ਉੱਥੇ ਬਹਿ ਕੇ
ਨਹੀਂ
ਚਲੋ ਕੁਰਸੀ ਚੱਕ ਲਿਆ ਆਪਣੀ, ਕੁਰਸੀ ਚੱਕ ਲਿਆ।
ABC ਸੁਣਾ।
ਨਹੀਂ ਨਹੀਂ ਨਹੀਂ।
ਕੁਰਸੀ ਚੱਕ। ਕਿਆ ਵੱਜਿਆ?
ਚੱਲ ਕੋਈ ਗੱਲ ਨਹੀਂ, ਜੇ ਮੀਂਹ ਪੈ ਵੀ ਗਿਆ ਤੇਰਾ ਆਹੀ ਦੋ
ਹਾਂ
ਮੰਮਾ ਉੱਥੇ ਤੇ ਆਂਦੀ।
ਦਿਨਾਂ ਦੇ ਵਿੱਚ ਮਾੜਾ ਮੋਟਾ ਨਿਕਲ ਜਾਣਾ।
ਜਾ ਦੇਖ ਤੂੰ ਦਾਦੂ ਆ ਕੇ ਚਾਹ ਬਣਾਈਏ।
ਹੋਏ ਜਾਣੇ ਆ।
ਦੇਖ ਦਾਦੂ ਨੂੰ ਹਾਕ ਮਾਰ ਕੇ ਦੇਖ, ਆ ਗਿਆ ਥੱਲੇ ਫਿਰ।
ਤਿੰਨ ਚਾਰ ਪੰਜ।
ਹਾਂ ਫੇਰ 3 4 5।
ਉਹ ਤਾਂ ਆ ਗਈ। ਆਏ ਚੱਪਲਾਂ ਪਾ ਲਾ। ਅਮਰੂਦਾਂ ਦੀ ਬੈਂਡ ਵਜਾਈ ਪਈ ਇੱਥੇ, ਖਰੋਟਾਂ ਦੀ ਬੈਂਡ ਵਜਾਈ ਪਈ ਸਵੇਰ ਦੀ।
ਰੁਕ ਰੁਕ ਦੀ, ਇਹਨੇ ਤਾਂ ਹੁਣ ਹੀ ਕੰਮ ਫੜ ਲਿਆ।
ਉਹ ਪਾਪਾ ਜੀ ਨਾਲ ਆਊਗੀ, ਚਾਹ ਪੀਊਗੀ ਫਿਰ ਬਹਿ ਕੇ।
ਹੂੰ।
ਲੈ ਮੈਂ ਦੇਖਾਂ ਪਾਪਾ ਜੀ ਆ ਗਏ ਨੀਚੇ, ਚਾਹ ਬਣਾਣਾ ਫਿਰ।
ਬਣਾ ਲਈ ਚਾਹ, ਬਣਾ ਲਈ, ਕਿਆ ਕਰਨਾ।
ਕਿਆ ਕਰਨਾ, ਚਾਹ ਪੀਣੀ ਆ ਅਸੀਂ, ਤੁਸੀਂ ਨਹੀਂ ਪੀਂਦੇ।
ਤੁਹਾਡਾ ਅਮਲੀਆਂ ਦਾ ਅਮਲ ਟੁੱਟਿਆ ਵਾ, ਹੁਣ ਕਿਆ ਕਰੀਏ। ਹਾਏ ਥੱਕ ਗਈ, ਥੱਕ ਗਈ।
ਹਾਏ ਓ ਰੱਬਾ, ਇਹ ਬਹੁਤ ਜ਼ੋਰ ਚ ਹੀ ਮੁੱਕੇ
ਪਾਪਾ
ਹਾਂ ਹਾਂ,
ਮਾਰਦੀ ਹੈ।
तो मेरी
ਉਹ ਬਣਾਉਂਦਾ ਇੱਧਰ ਨੂੰ, ਇੱਧਰ ਆ, ਉੱਧਰ ਨੂੰ ਨਹੀਂ ਮੈਂ ਬਣਾਉਣੀ ਹੈਗੀ, ਇਹ ਗੱਲ ਗਲਤ ਹੈ ਤੇਰੀ। ਇੱਥੇ ਆ, ਇੱਥੇ ਆ ਕੇ ਆਪਣੀ ਵੀਡੀਓ ਬਣਵਾ। ਹਾਂ, ਇੱਥੇ ਆ ਜਾ, ਭੱਜ ਗਿਆ
ਆ ਗਈ, ਹਮਲਾ ਕਰਨ ਆ ਗਈ, ਆ ਗਈ। ਤੂੰ ਦੇਖਿਆ?
ਉਹ ਸਰਾਲਾ ਦਿੱਲੀ ਵਾਲਾ ਮੇਰਾ ਵਿਟਾਮਿਨ ਡੀ ਮਿਲ ਰਿਹਾ ਅੱਜ ਪੂਰਾ ਖੁੱਲ ਕੇ, ਭਰਪੂਰ ਆ, ਭਰਪੂਰ ਆ।
ਦੇਖੋ।
ਹਾਂ, ਇਹ ਪੁੱਤ ਨਹੀਂ, ਇਹ ਤਾਂ ਸਿਰ ਪਰ ਬੰਨਣ ਵਾਲਾ ਹੁੰਦਾ।
ਨਹੀਂ ਨਹੀਂ ਨਹੀਂ, ਮੈਂ ਐਵੇਂ ਕਰਨਾ।
ਹਾਂ, ਇਹਦਾ ਪੁੱਤ ਸਿਰ ਪਰ ਬੰਨਣ ਵਾਲਾ ਹੁੰਦਾ।
ਨਹੀਂ ਨਹੀਂ
ਇਹ ਜਿਵੇਂ ਤੁਸੀਂ ਪੂਣੀ ਕਰਾਉਂਦੇ ਹੁੰਦੇ ਆ, ਉਵੇਂ ਕਰਨਾ ਚਾਹੁੰਦੀ ਐ।
ਅੱਛਾ, ਚੱਲ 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 ਚੱਲ,
ਖਿੱਚ ਕੇ ਖਿੱਚ ਕੇ
ਖਿੱਚ ਕੇ, ਖਿੱਚ ਖਿੱਚ ਕੇ ਆ, ਆ ਜਾ, ਆ ਜਾ, ਆ ਜਾ, ਬਸ ਹੋ ਗਈ, ਹੋ ਗਈ, ਆ ਜਾ, ਆ ਜਾ।
ਐ।
ਨਹੀਂ ਨਹੀਂ ਨਹੀਂ।
ਹਾਂ, ਆ ਜਾ, ਆ ਜਾ, ਨੇੜੇ ਨੂੰ ਆ ਜਾ ਹੋਰ।
ਲੈ ਮੈਂ ਕਰਾਵਾਂ ਪੂਣੀ, ਆ ਜਾ ਮੇਰੇ ਕੋਲ ਆਓ।
ਨਹੀਂ।
ਆ ਜਾਓ, ਚਲੋ। ਇਹ ਪੂਣੀ ਕਰਾਓ ਜੀ। ਹਾਂਜੀ, ਕਰੋ। ਹਾਂ ਹਾਂ,
ਇਹਦੇ ਹੱਥ ਤੋਂ ਤਿਲਕ ਜਾਣਾ ਨੇ, ਗਿਰਨਾ ਫਿਰ।
ਹੌਲੀ ਖਿੱਚ।
ਹਾਂ, ਚੱਲ ਬਸ ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਚਲੋ ਜੀ, ਆ ਜਾਓ ਜੀ। ਪੱਗ ਬੰਨਦਾ ਹੀ ਤੁਹਾਡੇ ਵਾਲੀ।
ਚੱਲ ਬਣਾ ਲਓ ਜੀ।
ਮੂੰਹ 'ਚ ਫੜੋ।
ਨਹੀਂ ਨਹੀਂ ਨਹੀਂ।
ਹੋਰ ਕਿੱਕਣਾ ਬੰਨੀ ਦੀ ਆ? ਹਾਂ ਹਾਂ, ਚੱਲ ਵੇ ਮੰਮਾ ਤੂੰ ਬਣਾ।
ਬਾ ਮੰਮਾ।
ਮੇਰੇ ਬੰਨ ਤੇ ਲੈ।
ਚੱਲ ਚੜ ਜਾ ਉੱਪਰ, ਚੜ ਮੰਜੇ ਪਰ ਹੁਣ।
ਚੜ ਜਾ, ਆ ਜਾ ਉੱਪਰ।
ਨਹੀਂ ਨਹੀਂ, ਤੂੰ ਤੂੰ ਤੇਰਾ
ਚੱਲ ਚੜ ਕੇ ਬੰਨ ਮੇਰੇ ਪੱਗ।
ਉਹ ਉੱਥੇ ਕਿੱਥੇ ਜਾ, ਇੱਥੇ ਕਿ ਇੱਥੇ ਬੰਨ ਹੋਣੀ ਆ।
ਤੂੰ ਬਾਹਰ।
ਚੱਲ ਹਾਂ,
ਚੱਲ ਆਇਆ, ਮੈਨੂੰ ਵੀ ਦੇ ਦੇ।
ਚੱਲ ਹੁਣ ਮੈਂ ਬੰਨ ਦੋ ਜੀ। ਮੰਮਾ, ਮੈਂ ਪੱਗ ਬੰਨ ਦੇ। ਮੰਮਾ, ਪੱਗ ਬੰਨ ਦੇ ਮੈਂ।
ਹਾਂ। ਮੰਮਾ, ਫੜੋ।
ਮੈਂ ਫੜ ਲਾ ਜੀ। ਅੱਛਾ ਜੀ।
ਆ ਵੀ ਫੜ ਲਾ ਲੜ ਇੱਕ ਹੋਰ। ਚੱਲ।
ਲੜੇ ਫੜਾਈ ਵਾਲੇ ਮੂੰਹ ਤੇ ਲੜੇ ਪਾਈ ਚੱਲ।
ਪੂਣੀ ਤਾਂ ਬਣਾ ਲੈ ਸ਼ੁਭੂ, ਪੂਣੀ ਤਾਂ ਬਣਾ ਲੈ ਯਾਰ। ਛੱਡੀ, ਆਏ ਆਏ ਸ਼ੁਭੂ, ਬਸ ਠੀਕ, ਆਏ ਆਏ ਦੇ ਕੇ ਪੂਣੀ ਤਾਂ ਬਣਾ ਲੈ। ਲੈ ਫੜ, ਇਕੱਠਾ ਕਰਕੇ ਆਏ ਆ ਜੋ ਯਾਰ, ਇਹਨੂੰ ਸਿਖਾਓ।
ਲਾਗ ਲਵਰ।
ਇਹ ਆਏ ਕਰਕੇ ਆਏ ਉਹਦੇ ਮੂੰਹ 'ਚ ਦੇ ਦੇ, ਮੰਮਾ ਦੇ ਦੇ। ਇਹ ਲੈ ਹੁਣ ਲਵੇਟ ਛੀਨੂ ਛੱਡ ਦੇ, ਛੱਡ ਦੇ, ਹਾਂ ਛੱਡ ਦੇ, ਲੈ।
ਮੰਮਾ।
ਬੰਨਣ ਲੱਗੀ ਆ, ਆਪੇ ਲਿਪਟੀ ਜਾਂਦੇ ਵਿੱਚ ਟੈਂਡੀ ਜੀ। ਆਏ ਕੁੱਟਦੀ ਆ। ਉਹ ਦਾਦੂ ਆ ਗਿਆ ਤੇਰਾ, ਉਹ ਦੇਖੋ। ਤੇਰੇ ਦਾਦੂ ਨੂੰ ਕਹਿਣਾ ਚਾਹ ਨਾ ਨਹੀਂ ਰੀਤ ਨੂੰ ਤੇ ਸਾਰੀ ਚਾਹ ਮੈਨੂੰ ਦੇ ਦੀ।
ਕਿਵੇਂ ਮਾਰਦੀ ਆ ਤੂੰ, ਕਿਵੇਂ ਮਾਰਦੀ ਆ, ਕਿਵੇਂ ਮਾਰਦੀ ਆਂ? ਸਕੂਲ ਐਸੀ ਲਾਉਂਗੀ ਨਾ ਤੇਰੇ, ਤੈਨੂੰ ਪੜ੍ਹਨਾ ਸਿੱਖ ਜੂੰਗੀ ਤੂੰ। ਇਹ ਤੂੰ ਕੱਲ ਤੂੰ ਦੀਦੀ ਕੋਲ ਗਈ ਤੀ। ਹੈਂ, ਤੇਰੇ ਜੀਜੂ ਨੇ ਕੀ ਖਿਲਾਇਆ? ਉਹ ਤੇਰੇ ਜੀਜੂ ਨੇ ਤੈਨੂੰ ਕੀ ਖਿਲਾਇਆ?
ਚੱਲ ਪਾਪਾ ਜੀ ਆ ਕੇ, ਚਾਹ ਬਣਾ ਤੂੰ।
ਚੱਲੀ।
ਮੈਂ ਭੱਜ ਕੇ ਆ ਕੇ ਉੱਠ ਲੂੰਗੀ।
ਠੀਕ ਹੈ, ਹੋਰ ਕਿਆ ਕਰੂੰਗੀ?
ਇੱਥੇ ਨੂੰ ਮੇਰੀ ਵੀਡੀਓ।
ਅੱਛਾ, ਇੱਧਰ ਨੂੰ ਤੇਰੀ ਵੀਡੀਓ ਬਣਾ। ਚੱਲ ਠੀਕ ਆ, ਬਾਏ ਕਰ ਦੇ ਇੱਧਰ, ਬਾਏ ਕਰਦੇ ਆ ਕੇ ਛੇਤੀ ਆਇਆ, ਛੇਤੀ ਕਰ ਦੇ ਬਾਏ ਆ ਕੇ।
ਨਹੀਂ। ਕਰੂੰਗੀ ਮਾਰੀ। ਬੀ ਬਾਬਾ।
ਚਲੋ ਬਈ, ਠੀਕ ਹੈ ਜੀ।
ਮਾਰਨੀ ਨਹੀਂ ਆ ਮੈਨੂੰ ਅਖਰੋਟ ਦਾ ਖਿਲਾ ਦੇ ਇੱਕ ਫਿਰ। ਅਖਰੋਟ। ਹਾਂ, ਕਿੱਥੇ ਆ?
ਥੋੜੀ।
ਉਹ ਕਹਿੰਦੇ ਇੱਥੇ ਆ। ਪੀਪੜ ਪੈ ਗਈ,
ਐ ਕਹਿ ਕੇ ਪਾਪਾ ਜੀ ਨੇ ਮੰਗਿਆ ਹੈ।
ਪੀਪੜ ਪੈ ਗਈ ਹੈ। ਅੱਛਾ, ਲਾ ਦੇਖ ਲੈ, ਝੱਗੀ ਪਾਉਣ ਲੱਗੀ ਹੁਣ।
ਮੈਂ ਨਹੀਂ ਪਾਣੀ।
ਹਾਂ, ਪਾਉਣੀ
ਪਾਣੀ ਨਹੀਂ।
ਲੈ ਮੈਂ ਪਾ ਦੇਵਾਂ ਤੇਰੇ।
ਨਹੀਂ,
ਪਾਣੀ ਨਹੀਂ ਮੈਂ।
ਹੋਰ ਕੀ ਕਰਨਾ?
ਹੋਰ ਕੀ ਕਰਨਾ?
ਪਾਣੀ ਨਹੀਂ, ਪਾਣੀ ਨਹੀਂ।
ਹੋਰ ਕੀ ਕਰਨਾ ਤੈਂ?
ਮੈਂ ਕਹਿੰਦਾ ਨਾ।
ਜਾਂ ਕੌਲੀ ਲੈ ਚਾਹ ਪੀਏ,
ਲੈ ਮੈਂ ਪਾਵਾਂ।
ਪਾਣੀ ਨਹੀਂ।
ਕੌਲੀ ਲੈ ਚਾਹ ਪੀ। ਹੁਣ ਤੈਂ ਲਾ ਕੇ ਰੱਖਣੀ ਨਾ। ਕਿੱਥੇ ਕਿ ਪਹੁੰਚ ਗਏ ਉਹ?
ਉਹ ਹਜ਼ੂਰ ਸਾਹਿਬ ਜੀ।
ਪਹੁੰਚ ਗਏ ਜੀ।
ਧੀਰਾ ਪੁੱਛ ਰਿਹਾ ਤਾਂ ਮੈਨੂੰ, ਮੈਂ ਤਾਂ ਪੁੱਛਿਆ ਵੀ ਨਹੀਂ।
ਬਾਈ ਨਹੀਂ ਕਰਦੀ।
ਪਾਣੀ ਨਹੀਂ ਮਾਹੋ।
ਬਸ ਫਿਰ ਮੈਂ ਤੈਨੂੰ ਚਾਹ ਨੀ ਦੇਣੀ।
ਛੋਟਾ ਜਿਹਾ ਮੇਰਾ।
ਤੱਤੀ ਆ।
ਠੀਕ ਹੈ ਕਾਸ਼।
ਕਾਸ਼ ਆਰੇ ਕੌਲੀ ਵੀ ਆ ਗਈ ਕਾਸ਼।
ਛੋਟਾ ਜਿਹਾ ਤੇ ਦੇ ਦੰਦਾ।
ਜਾਂ ਪਿੰਨੀਆਂ ਲਿਆ ਜਾ, ਹੁਣ ਖਾਈਏ ਪਿੰਨੀਆਂ।
ਕਿੰਨੇ ਵਾਲੇ ਆ ਗਿਆ?
ਹੈਂ, ਹੈਗੀਆਂ ਐ, ਹੈਗੀਆਂ,
ਕਿੰਨੇ ਨਹੀਂ ਆ ਗਿਆ? ਅਗਲੇ ਅਗਲੇ।
ਆਹੋ, ਜਾਣ ਕੇ ਲਿਆਉਣ ਦੀ ਮਾਰੀ ਗੰਦੀ।
ਤੈਨੂੰ ਪਤਾ ਹੀ ਨਹੀਂ।
ਦੇਖਾ।
ਆਮਾ ਕੀ ਬੋਲਦੀ ਆ?
ਜਿਹੜੇ ਨਾ ਪੀ
ਦੇਖ ਲੈ ਫਿਰ।
ਦੇ
ਆ ਦੇਖ, ਮੈਡਮ ਕਾ ਤਾਂ ਹੀ ਲਾਉਣੀ ਆ ਸਕੂਲ, ਮੈਂ ਤਾਂ ਹੀ ਲਾਉਣੀ ਆ। ਇਧਰ ਥੱਪੜ ਫਿਰਿਆ ਕਰੇ ਉੱਥੇ।
ਇਹਦੇ ਲਈ ਵੀ ਇੱਕ ਰੋਟੀ ਸਬਜ਼ੀ ਰੱਖ ਲਈ ਹੈ।
ਗੰਦਾ, ਤੂੰ ਤਾਂ ਗੰਦਾ ਪਿਆ।
ਦੇ ਦੋ।
ਕਿਆ ਗਮ ਹੈ ਨਾ, ਤੂੰ ਰੱਜ ਨਹੀਂ ਜਾ ਹੋਰ।
ਉਹ।
ਤੇਰੀ ਕਟਾਈ ਨਾ ਇੱਕ ਦਿਨ ਇੰਨੀ ਹੋਣੀ, ਯਾਦ ਰੱਖੂਗੀ।
ਲੈ ਫੜ, ਚੱਕ। ਲੈ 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 ਲੈ।
ਐਗਲੋ ਬਣਾਉਣ ਇਹ ਚਾਹ ਡੁੱਲ ਜਾਣੀ ਆ। ਚਾਹ ਪੀ ਲੈ।
ਸ਼ੁਭ ਗੰਦੀ, ਸ਼ੁਭ ਲੜਾਕੀ, ਸ਼ੁਭ ਖੜਿਆਣ।
ਨਹੀਂ। ਛੋਟੀ ਜਿਹੀ ਆ, ਛੋਟੀ ਜਿਹੀ ਹੈ, ਛੋਟੀ ਜਿਹੀ ਹੈ ਮੇਰੀ।
ਕਿਆ ਕਿਆ
ਛੋਟੀ ਛੋਟੀ ਕਰੀ ਜਾਂਦੀ।
ਤੂੰ
ਉਹ
ਏ
ਨਹੀਂ, ਤੂੰ ਆਓ ਤਾਂ ਪਾਵਾ।
ਰਹਿੰਦੇ ਹੱਥ ਮੈਂ ਚਾਹ ਪੀ ਲੈ, ਚਾਹ
ਆਮਾ ਡੰਡਾ ਲੈਣਾ।
ਨਹੀਂ।
ਚਾਹ ਪੀ ਲੈ, ਚਾਹ ਪੀ ਲੈ, ਚਾਹ ਪੀ ਲੈ।
ਗੰਦੀ ਕਿਤੇ ਤੋਂ ਆਉਂਦੀ।
ਕੀਆ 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 ਦੇ ਦੋ
ਕਿਆ ਮੈਂ ਨਹੀਂ ਆਉਣਾ ਚੱਕ ਲਾ ਆਪਣੀ।
ਦੇ ਦੋ ਦੇ ਦੇ।
ਹਾਂ ਨਾ।
ਔਰ
ਕੰਮ ਹੋ ਗਿਆ, ਕੰਮ ਹੋ ਗਿਆ।
ਆ ਗਿਆ, ਆ ਗਿਆ।
ਮੈਂ ਤੂੰ ਰਾਜੀ ਨਹੀਂ ਮੈਂ ਚਾਹ ਪੀ ਜਾਂਦਾ।
ਇਹਦੀ ਚਾਹ ਕਾਵਾਂ ਨੂੰ ਪਿਲਾ ਦਿਓ।
ਪਾਪਾ ਹੀ ਹੋਰ ਚਾਹ ਪਾਵਾਂ?
ਪਾਪਾ ਜੀ।
ਹਾਂ, ਇਹ ਜ਼ਿਆਦਾ ਹੀ ਪੀ ਜਾਂਦੀ।
ਚਾਹ ਨਹੀਂ ਦੇਣੀ ਹੈਗੀ ਇਹਦੇ ਦਾਦੂ ਨੂੰ, ਚਾਹ ਨਹੀਂ ਦੇਣੀ ਹੈਗੀ, ਇਹ ਵੀ ਗੰਦੀ ਆ। ਲੜ ਪਈ ਮੇਰੇ ਨਾਲ, ਲੜ ਪਈ ਇਹਦਾ। ਚੱਲ ਦੇ ਦੋ ਇਹਦੇ ਦਾਦੂ ਨੂੰ ਚਾਹ, ਦੇ ਦੋ, ਦੇ ਦੋ, ਦੇ ਦੋ,
ਮੁੱਕੇ ਦੇਖੀ ਕਿਵੇਂ ਮਾਰਦੀ, ਜਿਵੇਂ ਬਾਕਸਰ ਹੁੰਦੀ ਆ।
ਦੇ ਦੋ ਇਹਦੇ ਦਾਦੂ ਨੂੰ ਚਾਹ ਦੇ ਦੋ। ਇਹਦਾ ਦਾਦੂ ਗੰਦਾ ਹੈ, ਇਹਦਾ ਗੰਦਾ ਹੈ ਦਾਦੂ,
ਨਹੀਂ ਨਹੀਂ।
ਨਾਲੇ ਰੀਤ ਗੰਦੀ।
ਗੰਦਾ ਹੈ। ਚੱਲ ਹਾਂ। ਨਾ ਨਾ, ਸੋਹਣੇ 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 ਸੋਹਣੇ, ਦੋਹੇ ਜਣੇ ਸੋਹਣੇ ਤੁਸੀਂ, ਸੋਹਣੇ ਸੋਹਣੇ। ਠੀਕ ਹੈ, ਠੀਕ ਹੈ। ਸੋਹਣਾ ਦਾਦੂ ਤੇਰਾ ਤਾਂ।
ਆ ਕਮੀਜ਼ ਪਾ ਲਾ ਹੁਣ।
ਦਾਦੂ ਕਹਿੰਦੀ, ਦਾਦੂ ਕਹਿੰਦਾ ਮੈਨੂੰ ਚਾਹ ਨਹੀਂ ਪੀਣ ਦਿੰਦੀ ਰੀਤ।
ਨਹੀਂ।
ਹਾਂ, ਪੀਣ ਨਹੀਂ ਦਿੰਦੀ ਤੂੰ? ਹੋ ਇਹ ਰੀਤ, ਦਾਦੂ ਕਹਿੰਦਾ ਮੇਰੀ ਸਾਰੀ ਚਾਹ ਪੀ ਕੇ ਖੋਲ ਲੈਂਦੀ ਆ ਰੀਤ। ਹੋ।
ਖੜ ਜਾ, ਜੇ ਡੁੱਲ ਗਈ ਹੁਣ ਕੁੱਟੂ ਬਹੁਤ।
ਝੱਟੀ ਪਾ ਦੋ ਪੁੱਤ, ਠੰਡ ਲੱਗ।
ਅੰਦਰ ਕਰ, ਅੰਦਰ ਕਰ ਇਹਨੂੰ, ਅੰਦਰ ਕਰ।
ਲੜਾਕੋ।
ਰੀਤ ਦਾ ਦਾਦੂ ਗੰਦਾ।
ਵਾਹ।
ਹਾਂ, ਰੀਤ ਦਾ ਦਾਦੂ ਗੰਦਾ, ਰੀਤ ਦੀ ਕੁਰਸੀ ਵੀ ਗੰਦੀ।
ਵਾਹ।
ਹੋਰ ਕਿਆ।
ਹੁਣ ਇਹਨੂੰ ਕੁਰਸੀ ਟੇਬਲ ਲੈ ਕੇ ਆਉਣਾ ਆਪਾਂ ਨੇ।
ਵਾਹ।
ਹਾਂ,
ਇਹ ਵੀ ਲੈ ਕੇ ਆਉਣਾ।
ਇਹਦੀ ਭੂਆ ਦਾ ਬਹੁਤ ਉਹ ਆ।
ਕਿਆ ਨਹੀਂ ਲਿਆਉਣਾ?
ਇਹ ਲੈ ਕੇ ਆਉਂਗੀ।
ਟੇਬਲ ਵੀ ਤਾਂ ਲਿਆਉਣਾ, ਪੜਨ ਵੀ ਜਾਇਆ ਕਰਨਾ ਹੁਣ। ਪੜਨ ਜਾਣਾ ਨਹੀਂ? ਪਹਿਲਾਂ ਦੱਸ, ਜਾਣਾ ਨਹੀਂ ਪੜਨ?
ਪੜਨ ਜਾਣਾ ਨੀ ਮੇਰੇ ਪੁੱਤ ਨੇ? ਆ ਮੈਂ ਪਾ ਦਾਂ ਮੈਂ ਬੜੇ ਚਿੱਚੜ ਦੇ।
ਪਾਣੀ ਨਹੀਂ।
ਆ ਪਾ ਲਾ ਯਾਰ।
ਨਹੀਂ ਪਾਣੀ।
ਆ ਮੇਰੇ ਸੋਹਣੇ, ਆ ਮੇਰੀ ਸੋਹਣੀ।
ਉਹਨੇ ਨਹੀਂ, ਮੈਂ ਪਾਉਂਗੀ। ਅੰਮਾ, ਬਾਤ ਪਾਉਂਗੀ।
ਇਹ ਪੁਲਿਸ ਪਾ ਲਾ, ਕੱਦੀ ਥਾਈ ਪਾਏ, ਹਵਾ ਚੱਲਦੀ ਆ।
ਬਾਤ ਪਾਉਂਗੀ ਮੈਂ।
ਆ ਖੰਗ ਚ ਖਾਨ ਦੇਖ ਲਾ। ਚਲ ਆਪਣੇ ਆਪ ਪਾ ਲੋ, ਆਪਣੇ ਆਪ ਪਾ ਲੋ।
ਨਹੀਂ। ਪਾਣੀ ਨਹੀਂ।
ਪਾ, ਐ ਰੱਖ, ਐ ਰੱਖ ਇੱਥੇ। ਆ ਲੈ, ਆ ਕੀ ਕਰਦੀ ਆ? ਲਵੇੜ ਲੱਗੀ ਹੋਈ ਆ ਡੰਗਰ ਕੁੜੀ।
ਝਾੜ ਦੇ ਵਿੱਚ ਭੱਬੂ ਕੁੱਤੇ ਵੜ ਗਏ। ਹਾਂ,
ਆ ਕੀ ਕਰ ਲੱਗ ਗਈ ਹੁਣ?
ਉਹ ਨਹੀਂ, ਮੈਂ ਤੇਰੇ
ਚੇਂਜ ਕਰ ਲੂੰਗੀ। ਦਾਦੂ ਤੇ ਬੋਲਾ ਚੱਲ। ਹੋ, ਉਹ ਦਾਦੂ ਤੇ ਬੋਲਾ।
ਨਹੀਂ।
ਲੈ
ਲੈ ਲੈ ਲੈ ਲੈ ਲੈ। ਆ ਤੈਨੂੰ ਇੱਕ ਦੀਦੀ ਦਾ ਫੋਨ ਆਇਆ ਤਾਂ ਕਹਿੰਦੀ ਮੈਂ ਵੀਡੀਓ ਕਾਲ ਤੇ ਗੱਲ ਕਰ ਰਹੀ ਹਾਂ ਰੀਤ ਨਾਲ।
ਲੈ,
ਇਹ ਸ਼ੁਭ
ਉਹਨੇ ਉੱਥੇ ਹੌਲੀ ਹੌਲੀ ਉਹ ਗਿੱਲੇ ਚ ਮਾਰਤੀ ਥੱਲੇ। ਚੱਲ ਹੋ ਗਈ ਉਹ ਤਾਂ ਬਸ ਪੈ ਲਈ।
ਗਿੱਲੀ ਹੋ ਗਈ। ਆ ਕਿਆ ਕੀਤਾ?
ਨਹੀਂ।
ਆ ਕਿਆ ਕੀਤਾ? ਇਹ ਕਿਆ ਕੀਤਾ ਹੈ ਤੈਂ? ਇਹ ਕਿਆ ਕੀਤਾ ਫੁੱਡੀ ਜੀ ਇਹ?
ਨਹੀਂ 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 ਨਹੀਂ, ਮਾਰੀ ਨਾ।
ਮਾਰੀ ਨਾ।
ਫਿਰ ਤਾਂ ਗਿੱਲੀ ਕਾਹਤੇ ਕਰੀ ਆ ਚੀਜ਼ ਆਪਣੀ?
ਉਹ ਨਹੀਂ, ਮੈਂ ਨਹੀਂ ਪਾਉਣੀ।
ਲੈ ਮੈਂ ਪਾ ਦਿੰਦੀ ਆ ਭਾਰੀ ਕਰਕੇ।
ਪਾਣੀ ਨਹੀਂ ਮੈਂ।
ਆ ਪੁੱਤ, ਬੋਲ ਤਾਂ ਤੇਰਾ ਨਿਕਲਦਾ ਨਹੀਂ, ਇੰਨੀ ਬਾਜ ਪਾਇਆ ਮਾਂ।
ਬਾਤ ਪਾ।
ਰੱਖ ਦੇ ਫਿਰ ਮੇਰੇ ਕੋਲ। ਚਲੋ ਮੰਮਾ ਕੋਲ।
ਮੈਂ ਤੇਰੀ ਕਾ ਕੇ ਰੱਖੂੰਗੀ ਤੇਰੇ ਕੋਲ।
ਤੈਂ ਕਰਕੇ ਤੈਂ ਲਾਊਗੀ ਹੁਣ ਇਹ।
ਹਾਂ।
ਤੈਂ ਲਾਉਣ ਦਾ ਪਤਾ?
ਹਾਂ।
ਚਲੋ ਲਾ ਕੇ ਦਿਖਾ ਫਿਰ, ਉਰੇ ਬਹਿ ਕੇ ਮਿੰਜੇ ਤੇ ਲਾ।
ਉਰੇ ਰੱਖ ਲੈ, ਉਰੇ ਉਰੇ ਰੱਖ ਲੈ।
ਨਹੀਂ ਨਹੀਂ।
ਆ ਲਬੇੜਦੀ ਆ ਇਹਨੂੰ।
ਉਹ ਨਹੀਂ।
ਲੈ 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 ਲੈ, ਇੰਨੇ ਕਿੰਨੇ ਕੁ ਭੱਬੂ ਕੁੱਤੇ ਆ।
ਐਸੇ ਐਨੇ।
ਧੋਤੀ ਹੋਈ ਆ ਇਹ। ਲੈ ਲੈ ਮੋਟੋ, ਤੈਂ ਲਾ ਦੇ ਹੁਣ ਇਹਨੂੰ। ਤੈਂ ਕਿਵੇਂ ਲਾਉਂਦੀ ਹੁੰਦੀ ਆ? ਲੈ ਲੈ ਲੈ, ਐ ਐ।
ਦੂਰਾ।
ਆ ਤੇਰੀ ਪਿਆਮੀ ਵੀ ਲਿਬੜਦੀ ਝਾੜ। ਆਏ ਹਾਏ, ਕੱਪੜੇ ਕਿੰਨੇ ਲਿਬੜ ਗਏ, ਕਿੰਨੇ ਸਿਰ। ਆਏ ਖੜ ਜਾ, ਖੜ ਜਾ, ਕਿੰਨੀ ਲਿਬੜ ਗਈ ਬੁੱਬੂ।
ਅਲਗਾ।
ਆਏ ਹਾਏ, ਆਏ, ਲਿਬੜ ਗਈ, ਲਿਬੜ ਗਈ।
ਬਸ ਕਰ।
ਆਏ ਇਹ ਤਾਂ ਅਮਰੂਦ ਕਿਹੜੇ ਮੂੰਹ ਨਾਲ ਖਾਧਾ ਤਾਂ ਦਾਦੂ ਨੂੰ ਦੱਸ ਦੇ ਜਾ।
ਯਾਰ।
ਨਹੀਂ ਤੂੰ ਦੱਸੂਗੀ, ਤੇਰੀ ਟੀ-ਸ਼ਰਟ ਲਵੇੜਤੀ ਨੇ ਸਾਰੀ। ਆਈ ਪਰ ਰੱਬਾ, ਲਿਬੜ ਗਈ ਆ। ਕਿਉਂ ਨੀ ਤੈਨੂੰ ਸਮਝ ਆਉਂਦੀ? ਔਰ ਪਾਰੀ ਕਰ ਦੇਣੀ ਜੀ ਕਰਦਾ ਤੈਨੂੰ ਖਾ ਜਾਣਾ ਮੈਂ ਖਾ। ਇਹ ਕੱਲ ਤੂੰ ਖੜ ਜਾ, ਮੈਨੂੰ ਐ ਦੱਸ, ਕੱਲ ਤੂੰ ਦੀਦੀ ਘਰੇ ਕੀ ਗਈ ਤੀ, ਕਿਆ ਖਾਦਾ ਉੱਥੇ, ਕਿਆ ਖਾਦਾ?
ਨਹੀਂ ਆਇਆ ਬਾਬੀ ਵੀ ਨਹੀਂ।
ਕਿਆ?
ਤੇਰੇ ਦਾਦੂ ਇਹ ਤੈਨੂੰ ਕੀ ਖਿਲਾਇਆ? ਇਹ ਤੈਨੂੰ ਕੀ ਖਿਲਾਇਆ?
ਲੋ ਦੇ।
ਪਹਿਲਾਂ ਦੱਸ ਤੇਰੇ ਜੀਜੇ ਨੇ ਕੀ ਖਿਲਾਇਆ ਤੇ?
ਟੰਗ ਦੇ ਦੋ।
ਪਤੰਗ ਤਾਂ ਦੇ ਦੂੰਗੀ।
ਦੇ।
ਕਰਨ ਨੂੰ ਬੁਲਾ ਲਾ, ਫਿਰ ਪਤੰਗ ਦੇ ਦੂੰ।
ਨਹੀਂ। ਕਾਲੂ ਆ ਗਈ।
ਥੈਲਾ ਲੈਣਾ ਉਹ ਸਾਫ ਧੋਤਾ।
ਮੈਂ ਤਾਂ ਧੂੜੀ ਬਣਾ ਕੇ ਦੇ ਪਾਉਣਾ ਖੇਤ।
ਠੀਕ ਹੈ ਮੈਂ।
ਕਹ ਜੀਜੂ ਲੈਣ ਨਹੀਂ ਆਇਆ।
ਤੂੰ ਨਹੀਂ ਆਇਆ।
ਮੈਂ ਰੁੱਸ ਗਈ ਤੁਹਾਡੇ ਨਾਲ। ਕਹਿ
ਚਲੋ ਟੁੱਟਾ।
ਲੈ ਗੱਲ ਕਰਾ ਦੇ ਕਹ ਮੇਰੀ ਜੀਜੂ ਨਾਲ, ਪੁੱਛ ਤਾਂ।
ਤੂੰ ਦਾ ਕਰ ਨਹੀਂ। ਯਾਰ।
ਕਹਿ ਆ ਜਾਓ, ਕਹਿ ਆ ਜਾਓ, ਕਹਿ ਦੇ। ਇਹ ਤੇ ਕਹਿੰਦੇ ਉਹ ਆ ਜੀ, ਅਸੀਂ ਹੁਣ ਤੈਨੂੰ ਲੈਣ ਐ ਪੁੱਛਦੇ ਆ, ਉਹ ਤੈਨੂੰ ਹੁਣ ਲੈਣ ਆ ਜੀ।
ਯਾਰ।
ਪਹਿਲਾਂ ਪੁੱਤਾ ਸਾ ਜੀਜੂ ਆ ਗਿਆ, ਇਹ ਆ ਗਿਆ ਜੀਜੂ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਤੂੰ ਜਾ। ਆ ਗਿਆ। ਆ ਗਏ।
ਹਾਂਜੀ।
ਆ ਗਏ।
ਆਈ ਨਹੀਂ ਕਹਿ।
ਆ ਗਏ।
ਪੁੱਤ, ਤੇਰੀ ਦੀਦੀ ਕਹਿੰਦੀ ਰੋਪੜ ਨੂੰ ਜਾਣਾ ਹੈ।
ਕਹਿ ਕੋਈ ਨਾ ਫਿਰ।
ਮੈਂ ਬਤਾ ਦੂੰਗੀ।
ਹੈ?
ਬਤਾ ਦੂੰਗੀ ਮੈਂ।
ਬਾਅਦ ਚ ਆ ਦੂੰਗੀ ਕਹਿੰਦੀ ਮੈਂ। ਹਾਏ।
ਅੱਛਾ, ਚੱਲ ਬਾਅਦ ਚੋਂ ਆਉਂਦੇ, ਫਿਰ ਰੋਪੜ ਜਾ ਕੇ ਆਉਂਦੇ ਪੁੱਤ।
ਠੀਕ ਆ।
ਹਾਂ।
ਤੇ ਕਰਨਵੀਰ ਨੂੰ ਤਾਂ ਛੱਡ ਜਾ।
ਤੁਹਾਨੂੰ ਵੀ ਮੂੰਹ ਛੱਡ।
ਦੇਖੀ।
ਸਤਿ ਸ੍ਰੀ ਅਕਾਲ ਜੀ। ਅੱਜ ਧੁੱਪ ਬਹੁਤ ਵਧੀਆ ਨਿਕਲੀ ਜੀ ਤੇ ਅੱਖਾਂ ਵੀ ਨਹੀਂ ਖੁੱਲਦੀ।
ਇੱਕ ਤੇਲ ਪਾ ਦੇ ਮੇਰੇ।
ਹਾਂ, ਕਿਆ ਇੱਕ ਤੇਲ ਪਾ ਕੇ ਕਿਆ ਕਰੂੰਗੀ ਤੂੰ?
ਇੱਕ ਤੇਲ। ਪਾ ਦੇ।
ਹਾਂ,
ਕਿੰਨੇ ਗੰਦੇ ਹੱਥਾਂ ਜਿਹੜੇ ਡੈਡੀ ਦੇ ਸਿਰ ਨੂੰ ਲਾਉਣੇ ਆ।
ਨਹੀਂ ਨਹੀਂ, ਆਈ ਆਈ।
ਇਹ ਤਾਂ ਆਪਣੀ ਤੇਲ ਨਿਕਲਦਾ।
ਆਈ ਆਈ ਆਈ।
ਇਹ
ਕਿਹੜਾ ਤੇਲ ਲਿਆਈ ਤੂੰ ਹੁਣ? ਸਰੋਂ ਦਾ ਤੇਲ ਲੈਣਾ ਯਾਰ। ਹਾਏ,
ਖੋਪੇ ਦਾ ਨਸਾਂ ਜਿਹੀਆਂ ਖੁੱਲ ਜਾਣਗੀਆਂ।
ਸਰੋਂ ਦਾ ਤੇਲ ਜਿਹੜਾ ਕੰਮ ਕਰਦਾ ਉਹਨੇ ਸਰੋਂ ਦੇ ਤੇਲ ਨੇ ਕਰਨਾ, ਖੋਪੇ ਦਾ ਤੇਲ ਉੱਤੇ।
ਤੇਰੇ ਪਿੱਛੇ ਪਿਆ ਕੌਲੀ ਚ ਸਰੋਂ ਦਾ ਤੇਲ।
ਹਾਂ
ਲੈ, ਸਰੋਂ ਦਾ ਤੇਲ ਵੀ ਆ ਗਿਆ ਈ।
ਹਾਂ,
ਊਈਂ ਬਸ ਲਾ।
ਇਹਦਾ ਨਾ ਸਿਰ ਐਨ ਤਰੌਤ ਕਰਦੇ।
ਲਾ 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 ਲਾ।
ਹੌਲੀ
ਮੈਂ ਤਾਂ ਕਹਿੰਦੀ ਐਂ ਕਰਦੇ ਹਾਂ ਆਪਾਂ, ਇੱਕ ਢੋਲੀ ਪਾਉਂਦੇ ਤਾਂ ਉਹਦੇ 'ਚ, ਜੇ ਆਪਣਾ ਵਿੱਕੀ ਠੀਕ ਹੁੰਦਾ ਟੱਬ 'ਚ, ਬਾਈ ਦਾ ਸਿਰ ਡਬੋ ਦਿੰਦੇ ਵਿੱਚ।
ਆਏ ਨਹੀਂ ਹੋਣਾ
ਆ ਮੂੰਹ ਦੇਖ ਲੈ,
ਹਾਂ।
ਆਮੇ ਕੁੱਤੇ ਤੇ ਜਾਂਦਾ।
ਕਿਆ।
ਅਤੇ ਤੇ ਚਾਹ ਪੀ ਪੀ ਕੇ ਮੀਂਹ ਮੂੰਹ ਲਿਬੜਿਆ ਨਾ ਉਗੀ ਹੁਣ ਇਹ
ਏ
ਔਰ ਔਰ ਔਰ
ਰਾਤ ਨੂੰ
ਆਮੇ ਕਾ ਕੇ ਆ ਪਗਾ।
ਆ ਕਰਕੇ ਪਊਗਾ ਸਾਰਾ ਕੁਝ ਪਤਾ ਨੂੰ ਵੀ ਕਿੱਕਣਾ ਪੈਣਾ ਕਿੱਕਣਾ ਨਹੀਂ।
ਨਹੀਂ ਨਹੀਂ, ਆਮੇ ਨਹੀਂ ਪਤਾ।
ਐਂ ਪੈਂਦਾ।
ਨਹੀਂ ਖੋਲ ਕੇ ਆ ਕਾ ਕੇ ਆ ਕੇ ਕਰਨਾ।
ਮੈਂ ਕਹਿੰਦੀ ਇਹ ਸਿਰ ਨੂੰ ਲਗਾਉਣ ਦੇ ਦੂ ਅੱਜ ਤੇਲ। ਹਾਏ ਹੋਏ, ਕਿੰਨਾ ਪੈ ਗਿਆ, ਲਾ ਦੇ, ਲਾ ਦੇ।
ਲਾ ਦੇ ਵਿੱਕੀ ਦੇ, ਲਾ ਦੇ, ਲਾ ਦੇ।
ਹਾਏ ਹਾਏ,
ਆ ਮੇਰੀ ਕੁੱਕੋ, ਇਹ ਮਾਂ ਦੀ ਕੁੱਕੋ। ਬਸ ਹੁਣ ਤੇਲ ਲੈ ਜਾ, ਚੱਸਣਾ ਵੀ ਉਹਦੇ।
ਆਮੇ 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 ਆਮੇ
ਆਪਣੀ ਬੁੱਥੀ ਧੋ ਲਾ ਜਾ ਕੇ ਪਹਿਲਾਂ।
ਨਹੀਂ ਦੇਖਾ।
ਹੁਣ ਥੱਪੜ ਦੇਖੀ। ਆ
ਆਮੇ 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 ਕਾ ਕੇ ਆ ਪਾ ਦੇ।
ਆ
ਮੈਨੂੰ ਲੱਗਦਾ ਤੂੰ ਤਾਂ ਸੰਗੀਤ ਸਿੱਖੂਗੀ। ਤਾ ਤਿੱਤ ਤਿੰਨ ਤਿੰਨ ਤਾ ਤਿੱਤ ਤਿੰਨ ਤਿੰਨ।
ਤਨ ਤਨ ਤਾ ਟਿਕ ਤਾ ਟਿਕ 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 ਤਾ ਟਿਕ ਟਿਕ।
ਆਏ ਨਾ ਮਾਰ, ਆਏ ਨਾ ਮਾਰ, ਆਏ ਨਾ ਮਾਰ, ਪਿਆਰ ਨਾਲ ਪਿਆਰ।
ਨਹੀਂ, ਆਮੇ ਕਾ ਕੇ ਆ ਪਗਾ।
ਇਹਨੇ ਮੈਂ ਤੇ ਹੁਣ ਝਾਂਟਾ ਖਾ ਲੈਣਾ।
ਲੈ ਮੈਨੂੰ ਫੜਾ ਦੇ, ਮੈਨੂੰ ਫੜਾ ਦੇ, ਲਿਆ।
ਨਹੀਂ ਪਾਣਾ।
ਨਹੀਂ ਪਾਉਣਾ ਹੈਗਾ, ਬਸ ਬਹੁਤ ਲੱਗ ਗਿਆ।
ਹਵਾ ਵੀ ਚੱਲਣ ਲੱਗ ਗਈ।
ਚੱਲ ਚੱਲ, ਲੱਗ ਗਿਆ, ਚੱਲ ਲੱਗ।
ਹੁਣ ਬਸ ਇਹਦੇ ਕੱਪੜੇ ਪਾ ਹੋਣੇ ਆ।
ਨਹੀਂ ਕਾ ਕੇ
ਹਾਂ,
ਹੂੰ।
ਆ ਪਗਾ ਤੇਰੇ ਪਲੀਜ਼।
4 ਵੱਜਣੇ ਵਾਲੇ ਆ ਜੀ।
ਪਲੀਜ਼ ਪਲੂਸ ਕੋਈ ਨਹੀਂ, ਦੇਖ ਫੇਰ ਤੇ ਮੇਰੇ ਕੱਪੜੇ
ਪਾਪਾ, ਆਮੇ ਕਾ ਕੇ ਆ ਪਗਾ, ਠੀਕ ਹੈ?
ਲੈ ਮੈਂ ਪਾ ਦਿੰਦਾ, ਲੈ ਲੈ ਲੈ।
ਨਹੀਂ ਨਹੀਂ, ਤੇ ਖੋ ਕੇ ਆ ਪਗਾ।
ਨਾ ਨਹੀਂ, ਆਏ ਨਹੀਂ ਪੈਣੀ ਹੈਗੀ ਢੱਕਣ ਖੋਲ ਕੇ ਨਹੀਂ ਪੈਣੀ ਹੈ।
ਆਮੇ ਆਮੇ ਕੋ ਪਊਗਾ ਹੋ। ਆਮੇ ਪਊਗਾ।
ਉਹ ਸਵੇਰੇ ਤਾਂ ਜੰਮਿਆ ਹੁੰਦਾ ਤਾਂ ਪਾਉਂਦੀ ਹੁੰਦੀ ਆ ਮੈਂ ਢੱਕਣ ਖੋਲ ਕੇ, ਇਹਦੇ ਲਾਉਂਦੀ ਹੁੰਦੀ ਆ ਨਾ ਮੈਂ ਤੇਲ ਇਹ,
ਨਹੀਂ।
ਹਾਂ,
ਉਹ ਤਾਂ ਕਹਿ ਰਹੀ ਆ। ਖੰਘ ਦੇਖ ਲੈ, ਸਾਹ ਨਹੀਂ ਆਉਂਦਾ।
ਗਿੱਚੀ ਨੂੰ ਮਾਲਾ ਚੰਗੀ ਤਰ੍ਹਾਂ ਤੇਲ ਲਾ, ਸਾਰੇ ਪਾਸੇ ਤੇਲ ਲਾ ਦੇ ਜਿੱਥੇ ਵੀ ਹੈ।
ਆਮੇ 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 ਪਊਗਾ ਤੱਕ ਕੋ ਕੇ ਦੇ ਦੋ।
ਹਾਂ, ਹੂੰ,
ਮੰਮਾ ਵੀ ਆਮੇ ਰੋਟੀ ਦਿਆ ਪਰੇ
ਤੇਰੇ ਸਿਰ ਨੂੰ ਆਏ ਲਾਉਂਦੀ ਮੰਮਾ।
ਆਮੇ ਆਮੇ
ਕੋਈ ਨਹੀਂ, ਐਵੇਂ ਹੀ ਸਹੀ
ਪਾਰੋ।
ਆਹ ਤੁਹਾਡੇ ਬਣੀ ਗਈ ਗੱਠ ਜੀ ਬਣੀ ਹੋਈ ਯਾਰ।
ਇਹ ਹਾਂ
ਪੈਣ ਕਰਕੇ ਤਾਂ।
ਆਮੇ ਕੋ ਕੇ ਆ ਪਾਉਗੀ
ਇਹ ਗੱਠ ਨੇ ਹੀ ਤੰਗ ਕਰਿਆ ਹੈ ਜਿਹੜਾ ਸਰਾਣਿਆਂ ਦੀ ਗੱਦੀ ਲਾ ਕੇ।
ਪਾਰੋ ਪਾਰੋ ਪਾਰੋ।
ਹੂੰ,
ਹੋ ਜਾਣਾ ਯਾਰ ਠੀਕ, ਮਾੜੀ ਮੋਟੀ ਬਿਮਾਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਰੀਰ ਪਰ ਹਾਰੀ।
ਹੁਣ ਤਾਂ ਬਹੁਤ ਠੀਕ ਹੈ, ਤੈਨੂੰ ਕਿੱਧਰੋਂ ਲੱਗਦਾ ਬਿਮਾਰ?
ਚੱਲ।
ਮੈਂ ਤਾਂ ਕਿਹਾ ਹੀ ਨਹੀਂ ਵੀ ਬਿਮਾਰ ਆ, ਮੈਂ ਕਿਹਾ ਠੀਕ ਹੈ।
ਹੂੰ,
ਮੈਂ ਤਾਂ ਸਗੋਂ ਖੁਦ ਕਹਿੰਦੀ ਆ ਵੀ ਠੀਕ ਆ ਅੱਗੇ ਨਾਲੋਂ ਵਿੱਕੀ,
ਨਾਸਾਂ ਇੱਧਰ ਦੇਖ ਲਓ, ਇਹ ਬਿਮਾਰ ਹੋ ਗਈ ਹੁਣ ਮੈਨੂੰ ਲੱਗਦਾ।
ਜਿਵੇਂ ਬੋਲਦਾ ਇਹ।
ਲਾ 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 ਲਾ।
ਲਾ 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 ਲਾ। ਦਾੜੀ ਨੂੰ ਲਾ ਦੇ ਤੇਲ।
ਵੈਸੇ ਤੁਸੀਂ ਕਹੀ ਜਾਂਦੇ ਆ ਵਿੱਕੀ, ਮੇਰਾ ਨਾ ਕਰਨ ਬਿਨਾਂ ਦਿਲ ਜਿਹਾ ਨੀ ਲੱਗਦਾ।
ਉਹਦੇ ਵਿੱਚ ਸਾਡਾ ਕੇ ਬਹੁਤ ਲੱਗ ਗਿਆ ਦਿਲ ਉਹਦੇ ਬਿਨਾਂ।
ਹਾਂ ਲੈ, ਕਦੇ ਕਹੀ ਜਾਂਦੇ ਆ।
ਮੈਨੂੰ ਤਾਂ ਹੋਰ ਤਰ੍ਹਾਂ ਹੋਇਆ ਪਿਆ।
ਹਾਂ
ਆਪੇ ਤਾਂ ਕੱਲ ਕੱਪੜੇ ਪਾ ਕੇ ਦਿੰਦੀ ਸੀ ਫੜ ਦੇ ਕੇ।
ਹੁਣ ਮੈਂ ਕਿਆ ਕਰਦੀ, ਉਹ ਕਿੰਨੇ ਦਿਨ ਹੋ ਗਏ
ਹਾਂ
ਹਾਂ,
ਵਿਚਾਰੇ ਨੂੰ ਮਿੰਨਤਾਂ ਕਰਦੇ ਨੂੰ ਵੀ ਮੈਨੂੰ 2 ਦਿਨ ਦੀਦੀ ਕੋਲ ਲਾਏ ਆਉਣ ਦੋ, 2 ਦਿਨ ਲਾਏ ਆਉਣ ਦੋ।
ਫਿਰ ਹੁਣ ਜਾ, ਹੁਣ ਚਲੇ ਗਿਆ, ਹੁਣ ਲਾਏ ਹੁਣ ਤਾਂ ਹੁਣ ਕਾਹਤੇ ਉਹ ਕਰਨ।
ਉਹੀ ਤਾਂ ਗੱਲ ਆ, ਹੁਣ ਮੇਰਾ ਦਿਲ ਊਂ ਹੋਈ ਜਾਂਦਾ।
ਤੁਹਾਡਾ ਤਾਂ ਨੇਤਰ ਤੋਂ ਵੀ ਨੇ ਇੱਕ ਦਿਨ ਜਾਂ ਘੰਟਾ ਹੀ ਹੋਇਆ ਤਾਂ ਗਏ ਨੂੰ ਰੋਣ ਲੱਗ ਗਿਆ।
ਇੱਕ ਪੈ ਗਿਆ ਨਾ ਚਟਾਕਾ, ਦੇਖੂੰਗੀ ਆਲੇ ਦੁਆਲੇ ਵੀ ਆਹ ਕਿਆ ਹੋ ਗਿਆ।
ਇਹ ਜੀ ਘੰਟਾ ਹੀ ਹੋਇਆ ਤਾਂ ਮੈਨੂੰ ਲੱਗਦਾ ਘਰੋਂ ਗਏ ਨੂੰ।
ਨਹੀਂ, ਉਹ ਗੱਲ ਨਹੀਂ ਹੈਗੀ ਸੰਦੀਪ।
ਘਰ ਚ ਰੌਣਕ ਜੀ ਨਹੀਂ ਹੈਗੀ
ਜਿਹੜੇ ਘਰ ਦੇ ਵਿੱਚ ਟੱਬਰ ਦੇ ਵਿੱਚ ਬੰਦਾ ਰਹਿੰਦਾ ਹੋਵੇ ਨਾ, ਉਹਨੂੰ ਕਮੀਆਂ ਮਹਿਸੂਸ ਹੁੰਦੀਆਂ ਹੀ ਹੁੰਦੀਆਂ।
ਹੁੰਦਾ ਹੀ ਆ ਤਾਂ ਘਰ ਤੇ। ਹਾਂ, ਜ਼ਬਰਦਸਤ।
ਉਹ ਇਕੱਲਾ ਨਹੀਂ ਰਹਿ ਸਕਦਾ ਕਦੇ ਵੀ। ਟੱਬਰ ਹੋਣਾ ਮੇਰੇ ਬਹੁਤ ਜ਼ਿਆਦਾ ਜ਼ਰੂਰੀ ਹੈ ਬਈ ਘਰ ਦੇ ਵਿੱਚ।
ਹਾਂ।
ਪਰਿਵਾਰ ਨਾਲ ਹੀ ਆ ਬੰਦਾ।
ਨਾ ਕਹ ਅੱਜ ਤਾਂ ਮੈਨੂੰ ਫੇਰ ਭੇਜਣ ਨੂੰ ਫਿਰਦੀ ਤੀ ਨਾਲੇ ਤੂੰ ਪੁੱਛੀ ਤਾਂ।
ਉਹ ਇਹਨੂੰ ਮੈਂ ਪਤਾ ਕਾਹਤੇ ਭੇਜਣ ਨੂੰ ਫਿਰਦੀ ਤੀ।
ਆਏ ਹਾਏ, ਮੂੰਹ ਨੂੰ ਲਾ ਲੈ ਵਾਲ ਸਾਰੇ, ਹਾਏ ਹਾਏ, ਦੇਖ ਸਾਫ਼ ਕਰੇ ਵਿੱਕੀ ਦੇ।
ਜਿਵੇਂ ਰਾਤ ਰੋਂਦੀ ਤੀ ਇਹ।
ਵਿੱਕੀ ਵਾਲ ਕਰੀ ਸਾਫ਼।
ਸ਼ੁਭਰੀਤ, ਤੂੰ ਉੱਕਣੇ ਮੂੰਹ ਨੂੰ ਲਾਈ ਜਾਂਦੀ ਆ।
ਕਿਹੜੇ ਵਾਲ ਲੱਗ ਦੇਖੀ, ਮੇਰੇ ਵਾਲਾਂ ਗੱਲ ਤੈਨੂੰ ਕੋਈ ਬਿਮਾਰੀ ਹੋ ਰਹੀ?
ਹਾਂ।
ਉਹ ਨਹੀਂ, ਉਹ ਬੁੱਲਾਂ 'ਚ ਪੈਂਦੇ ਤੇ ਵਾਲ।
ਹਾਂ ਹਾਂ, ਪੈਂਦੇ ਬੁੱਲਾਂ ਚ ਵਾਲ ਤੇ।
ਹਾਏ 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 ਹਾਏ, ਜਿਹੜਾ ਮੂੰਹ ਨਹੀਂ ਲਿਬੜਨਾ ਤਾਂ ਉਹ ਵੀ ਲਿਬੜ ਲਿਆ।
ਹਾਂ।
ਖਾਈ ਫੋਨ ਆ, ਦਿਖਾਈ ਮੂੰਹ ਫੋਨ 'ਚ।
ਹਾਏ, ਕਿੰਨਾ ਸੋਹਣਾ ਮੂੰਹ ਹੋ ਗਿਆ ਪੂਪੂ ਦਾ, ਲਿਸਕਾ ਮਾਰਦਾ।
ਹੂੰ ਹੂੰ।
ਡੈਡੀ ਦੇ ਮੂੰਹ ਨੂੰ ਵੀ ਲਾ ਦੇ। ਚੱਲ ਹੁਣ, ਚੱਲ ਬਈ ਵਿਕਰਮ ਸਿੰਘ, ਤੇਰੀ ਮੁਰੰਮਤ।
ਹੱਥ ਜਿਹੜੇ ਲਿਬੜੇ ਉਹ ਲੁਬੜੇ ਤੇ ਸਾਰੇ ਮੂੰਹ ਨੂੰ ਮੈਂ ਮਲਦੀ ਏ।
ਚੱਲ
ਚੱਲ ਕੋਈ ਨਾ, ਐਵੇਂ ਨਹੀਂ ਪਾਉਂਦੇ ਹੁੰਦੇ।
ਚੱਲ, ਪੈ ਗਿਆ। ਚਲੋ ਠੀਕ ਆ ਜੀ, okay, bye bye.
Bye bye ਕਰ ਦੋ ਜੀ, bye bye.
Bye bye.